ਦੇਖੋ ਇਹ ਸੁਪਰੀਮ ਕੋਰਟ ਦੀ ਬਹੁਤ ਵਧੀਆ ਜੱਜਮੈਂਟ ਹੈ ਜਿਹਦੇ ਵਿੱਚ ਆ ਆਨੰਦ ਮੈਰਿਜ ਐਕਟ ਜਿਹੜਾ ਆ ਇਹ ਬੇਸੀਤਰੀ ਸਰਦਾਰ ਮਨਮੋਹ ਸਿੰਘ ਦੀ ਜਦੋਂ ਸਰਕਾਰ ਸੀ ਉਦੋਂ ਪ੍ਰਾਈਮ ਮਿਨਿਸਟਰ ਸੀ 2012 ਦੇ ਵਿੱਚ ਇਹ ਉਦੋਂ ਐਮੈਂਡਮੈਂਟ ਹੋ ਕੇ ਪਾਸ ਹੋਇਆ ਸੀ ਵੈਸੇ 1909 ਦਾ ਇਹ ਜਿਹੜਾ ਕਾਨੂੰਨ ਹੈਗਾ ਔਰ ਲੇਕਿਨ ਉਹਦੀ ਇੰਪਲੀਮੈਂਟੇਸ਼ਨ ਉਦੋਂ ਨਹੀਂ ਹੋ ਸਕੀ ਸੀ ਔਰ ਮੈਂ ਸੁਪਰੀਮ ਕੋਰਟ ਦੀ ਇਹ ਜਿਹੜੀ ਜੱਜਮੈਂਟ ਹੈ ਕਿਉਂਕਿ ਇਹ ਜਿਹੜਾ ਆ ਬਹੁਤ ਲੌਂਗ ਸਟੈਂਡਿੰਗ ਸਾਡੀ ਡਿਮਾਂਡ ਸੀਗੀ ਔਰ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀ ਸਿੱਖ ਕਮਿਊਨਿਟੀ ਆ ਉਹਦਾ ਜਿਹੜਾ ਆਨੰਦ ਮੈਰਿਜ ਐਕਟ ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਵੀ ਇੰਪਲੀਮੈਂਟਮੈਂਟ ਹੋਊਗਾ ਔਰ ਉਹਦੇ ਵਿੱਚ ਜਿਹੜੀਆਂ ਬਹੁਤ ਇਹੋ ਜਿਹੀਆਂ ਚੀਜ਼ਾਂ ਸੀ ਐਮਬਿਗਿਉਇਟੀ ਸੀਗੀਆਂ ਉਹ ਹੌਲੀ-ਹੌਲੀ ਦੂਰ ਹੋ ਜਾਣਗੀਆਂ ਔਰ ਸਾਡੇ ਜਿਹੜੇ ਸਿੱਖ ਸਮੁਦਾਏ ਦੇ ਲੋਕ ਹੈ ਉਹਨਾਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਸੁਪਰੀਮ ਕੋਰਟ ਨੇ ਦਿੱਤੀ ਆ ਮੈਂ ਇਸ ਡਿਸੀਜਨ ਦਾ ਵੈਲਕਮ ਕਰਦਾ ਅਮਰ ਸਿੰਘ ਮਿਸ਼ਨ ਨਿਰਚਰਕੀ ਕਰਾਂ ਉਸ ਬਾਰੇ ਥੋੜੀ ਜਿਹੀ ਦੇਖੋ ਆ ਇਹ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਵੀ ਜਿਹੜਾ ਕੁਦਰਤੀ ਆਫਤਾਂ ਨਾਲ ਲੜੱਟਣ ਲਈ ਇੱਕ ਸਿਸਟਮ ਕ੍ਰੀਏਟ ਹੋਇਆ ਹੈ ਦੇਸ਼ ਦੇ ਵਿੱਚ ਆ ਲੇਕਿਨ ਇਹ ਸਿਸਟਮ ਤੋੜਿਆ ਕਿਨੇ ਇਹ ਬੀਜੇਪੀ ਨੇ ਜਦੋਂ ਆ ਖਾਸ ਕਰਕੇ ਕੋਵਿਡ ਦਾ ਸਮਾਂ ਸੀ ਉਹਨਾਂ ਨੇ ਇੱਕ ਪੀਐਮ ਕੇਅਰ ਫੰਡ ਬਣਾਇਆ ਸੀ ਔਰ ਪੀਐਮ ਕੇਅਰ ਫੰਡ ਇਹੋ ਜਿਹਾ ਬਣਾਇਆ ਸੀ ਜਿਹਦੇ ਵਿੱਚ ਆਰਟੀਆਈ ਐਕਟ ਦੇ ਵਿੱਚੋਂ ਦਾਇਰੇ ਤੋਂ ਬਾਹਰ ਸੀ ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲ ਸਕਦੀ ਸੀ ਉਹ ਬੇਸਿਕਲੀ ਬੀਜੇਪੀ ਦਾ ਮਿਸਯੂਜ਼ ਕਰਨ ਵਾਲਾ ਫੰਡ ਸੀ ਔਰ ਉਦੋਂ ਕੇਜਰੀਵਾਲ ਨੇ ਉਸ ਗੱਲ ਤੇ ਆਬਜੈਕਸ਼ਨ ਕੀਤਾ ਸੀ ਕਿ ਇਹ ਜਿਹੜਾ ਪੀਐਮ ਕੇਅਰ ਫੰਡ ਹੈ ਇਹ ਪਿਓਰਲੀ ਪੋਲੀਟੀਕਲ ਠੱਗੀ ਆ ਬੀਜੇਪੀ ਦੀ ਤੇ ਲੇਕਿਨ ਉਹੀ ਕੇਜਰੀਵਾਲ ਨੇ ਕਿਉਂਕਿ 3 ਸੈਪਟੈਂਬਰ ਨੂੰ ਭਗਵੰਤ ਮਾਨ ਜੀ ਨੇ ਕਿਹਾ ਵੀ ਲੋਕੀ ਜਿਹੜਾ ਆ ਇਹਦੇ ਵਿੱਚ ਜਿਹੜਾ ਸੀਐਮ ਰੀਲੀਫ ਫੰਡ ਆ ਉਹਦੇ ਵਿੱਚ ਪੈਸੇ ਦੇਣ ਤਾਂ ਕਿ ਪੰਜਾਬ ਨੂੰ ਦੁਬਾਰਾ ਰੀਸਟੈਬਲਿਸ਼ ਕੀਤਾ ਜਾਵੇ ਲੇਕਿਨ 25 ਦਿਨਾਂ ਬਾਅਦ ਇਨਾ ਨੇ ਇਨਾ ਰੰਗਲਾ ਪੰਜਾਬ ਦਾ ਨਾਂ ਦਿੱਤਾ ਜਿਹਦੇ ਵਿੱਚ ਉਹੋ ਹੀ ਸੇਮ ਪੈਟਰਨ ਤੇ ਉਹੋ ਸੇਮ ਕੈਟਾਗਰੀ ਦੇ ਵਿੱਚ ਇਹ ਜਿਹੜਾ ਆ ਸੀਐਮ ਰਿਲੀਫ ਫੰਡ ਦੇ ਵਿੱਚ ਨਾ ਪੈਸੇ ਦੇ ਕੇ ਇਨਾ ਨੇ ਉਹ ਰੰਗਲੇ ਪੰਜਾਬ ਦੇ ਵਿੱਚ ਪੈਸੇ ਮੰਗਣ ਡਿਆ ਉਹਦੇ ਵਿੱਚ ਅਸਲੀ ਗੱਲ ਹੈ ਉਹਦਾ ਕੋਈ ਹਿਸਾਬ ਨਹੀਂ ਹੋਣਾ ਉਹਦਾ ਕੋਈ ਆਰਟੀਆਈ ਜਿਹੜੀ ਆ ਐਕਟ ਦੇ ਵਿੱਚ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਣੀ ਮੈਂ ਨਹੀਂ ਕਹਿੰਦਾ ਪੰਜਾਬੀ ਜਿਹੜੇ ਆ ਬੜੇ ਦਿਲ ਖੋਲ ਕੇ ਦਾਨ ਦਿੰਦੇ ਆ ਬਟ ਐਟ ਦ ਸੇਮ ਟਾਈਮ ਜਦੋਂ ਮਿਸਯੂਜ਼ ਹੋਊਗਾ ਪੈਸਿਆਂ ਦਾ ਤੇ ਮੈਨੂੰ ਲੱਗਦਾ ਕੋਈ ਪੁੱਛਣ ਵਾਲਾ ਨਹੀਂ ਹੋਊਗਾ ਇਹ ਪੋਲਿਟੀਕਲ ਬਿਲਕੁਲ ਇੱਕ ਇਹੋ ਜਿਹਾ ਹਾਲਾਤ ਹੈਗੇ ਆ ਲੇਕਿਨ ਉਹਦੇ ਵਿੱਚ ਵੀ ਇਹ ਬਿਲਕੁਲ ਠੱਗੀ ਮਾਰਨੀ ਚਾਹੁੰਦੀ ਆ ਆਮ ਆਦਮੀ ਪਾਰਟੀ ਸੋ ਮੇਰੀਆਂ ਮੇਰੀਆਂ ਜੰਨੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਐਨ ਆਰ ਆਈਜ਼ ਨੂੰ ਮੈਂ ਕਹਿੰਨਾ ਵੀ ਅਪੀਲ ਹੈ ਅੱਬਲ ਤਾਂ ਉਹ ਸਿੱਧੇ ਆਪਣੇ ਪਿੰਡਾਂ ਨਾਲ ਕੰਟੈਕਟ ਕਰਨ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਸਮੱਸਿਆ ਹੈਗੀ ਆ ਇੱਕ ਇਹੋ ਜਿਹਾ ਵਿਧੀਬੱਧ ਤਰੀਕਾ ਹੋਵੇ ਵੀ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ ਲੇਕਿਨ ਆ ਜਿਹੜਾ ਰੰਗਲੇ ਪੰਜਾਬ ਦਾ ਇਹ ਨਹੀਂ ਆ ਸਾਰਾ ਕੁਝ ਅਕਾਊਂਟ ਦਿੱਤਾ ਆ ਇਹਦੇ ਵਿੱਚ ਇੱਕ ਪੈਸਾ ਨਾ ਜਮ੍ਹਾਂ ਕਰਾਓ ਇਹ ਬਿਲਕੁਲ ਪਿਓਰਲੀ ਠੱਗੀ ਆ ਆਮ ਆਦਮੀ ਪਾਰਟੀ ਦੀ ਇਹ ਪੋਲਿਟਿਕਲ ਮਿਸਯੂਜ਼ ਹੋਊਗਾ ਔਰ ਕਾਂਗਰਸ ਇਹਨੂੰ ਬਿਲਕੁਲ ਆਬਜੈਕਟ ਕਰੂਗੀ ਔਰ ਅਸੀਂ ਆਬਜੈਕਟ ਕਰਦੇ ਆਂ ਔਰ ਦੂਸਰੀ ਗੱਲ ਇਹ ਆ ਕਿ ਜੇ ਕਿਸੇ ਨੇ ਦੇਣਾ ਜੇ ਕਿਸੇ ਨੇ ਦੇਣਾ ਉਹ ਜਿਹੜਾ ਸੀਐਮ ਰੀਲੀਫ ਫੰਡ ਆ ਜਿਹਦੀ ਆਡਿਟਿੰਗ ਵੀ ਕੱਲ ਨੂੰ ਹੋਊਗੀ ਉਹਦੇ ਬੇਸਿਕਲੀ ਪੈਰਾਮੀਟਰਸ ਰੱਖੇ ਹੋਏ ਆ ਵੀ ਤਾਂ ਕਿ ਲੋਕਾਂ ਨੂੰ ਜਿਹੜਾ ਲੋਕਾਂ ਦੁਆਰਾ ਦਿੱਤਾ ਹੋਇਆ ਪੈਸਾ ਉਹ ਜਿਹੜਾ ਪਤਾ ਤਾਂ ਲੱਗ ਸਕਦਾ ਵੀ ਇਹ ਕਿੱਥੇ ਲੱਗਾ ਆਦਰਵਾਇਜ਼ ਲੋਕੀ ਤਾਂ ਸ਼ਰਦਾ ਨਾਲ ਲੋਕੀ ਦਸਵੰਧ ਕੱਢਦੇ ਆ ਲੇਕਿਨ ਬਦਕਿਸਮਤੀ ਇਹ ਆ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਐਨਆਰਆਈਜ਼ ਨਾਲ ਬਹੁਤ ਥੱਗੀਆਂ ਮਾਰੀਆਂ ਪਹਿਲਾਂ ਵੀ ਜਦੋਂ ਕਿਸੇ ਨੇ ਇਹਨਾਂ ਨੂੰ ਹਿਸਾਬ ਪੁੱਛਿਆ ਕਿਸੇ ਨੇ ਦਿੱਤਾ ਨਹੀਂ ਹੈ ਇਹ ਕਹਿੰਦੇ ਸੀ ਅਸੀਂ ਬੜੀ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਆਂ ਲੇਕਿਨ ਅੱਜ 25 ਦਿਨਾਂ ਬਾਅਦ ਉਹੀ ਕੰਮ ਜਿਹੜਾ ਪੀਐਮ ਕੇਅਰ ਫੰਡ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਉਹਦੇ ਵਿੱਚ ਵੀ ਜਿੰਨੇ ਬਿਜ਼ਨਸ ਹਾਊਸਸ ਐ ਉਹਨਾਂ ਦੀਆਂ ਬਾਹਾਂ ਮਰੋੜੀਆਂ ਹੁਣ ਵੀ ਜਿਹੜੀਆਂ ਡਿਊਟੀਆਂ ਤੇਜਰੀਵਾਲ ਨੇ ਲਾਈਆਂ ਜਿਹਦੇ ਵਿੱਚ ਮਿਨਿਸਟਰਜ਼ ਨੂੰ ਐਮਐਲਏਜ਼ ਨੂੰ ਕਿਹਾ ਕਿ ਐਨਆਰਆਈਜ਼ ਆਪਣੇ ਆਪਣੇ ਹਲਕੇ ਦੇ ਲੱਭੋ ਤੇ ਲੋਕਾਂ ਕੋਲੋਂ ਜਾਂ ਇੰਡਸਟਰੀਅਲਿਸਟ ਕੋਲੋਂ ਫੰਡ ਲਓ ਪਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਕਿ ਜੇ ਦੇਣਾ ਤਾਂ ਸੀਐਮ ਰੀਲੀਫ ਫੰਡ ਦੇ ਵਿੱਚ ਦੇ ਦਿਓ ਆਦਰਵਾਇਜ਼ ਆਪ ਪਿੰਡਾਂ ਚ ਅਪਰੋਚ ਕਰਕੇ ਤੇ ਕੋਈ ਚੰਗੀ ਸਰਸਤਾ ਜਿਹੜੀ ਆ ਜਿਨ੍ਹਾਂ ਦਾ ਲੋਕਾਂ ਨੂੰ ਇਤਬਾਰ ਹੈ ਉਹਦੇ ਥਰੂ ਜੇ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਆ ਤੇ ਪੰਜਾਬ ਦੀ ਮਦਦ ਕਰੋ ਅਮਰ ਸਿੰਘ ਆਜਾ ਬੜਿੰਗਾ ਅੱਜ ਜਿਹੜੇ ਨੇ ਸਫਾਲ ਸਿੰਘ ਖੈਰਾ ਜੀ ਸਾਹਮਣੇ ਨੂੰ ਵੀ ਮਿਲਨੇ ਉਹਨਾਂ ਕਹਿੰਦੇ ਕਿ ਮੈਂ ਤੇ ਪੂਰੀ ਕਾਂਗਰਸ ਸਫਾਲ ਸਿੰਘ ਖੈਰਾ ਦੇ ਨਾਮ ਮੈਂ ਤਾਂ ਕੱਲ ਹੀ ਸਭ ਤੋਂ ਪਹਿਲਾਂ ਹੀ ਟਵੀਟ ਕਰ ਦਿੱਤਾ ਸੀ ਕਿ ਹਾਂ ਵੀ ਇਹ ਬਿਲਕੁਲ ਮੈਂ ਡਾਟਾ ਪੋਲਿਟਿਕਸ ਕਰਦੇ ਹੈਗੇ ਆ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਇਹੋ ਜਿਹਾ ਕੰਮ ਕਰਨੇ ਚਾਹੀਦੇ ਆ ਉਦੋਂ ਤਾਂ ਹੜਾਂ ਦੀ ਮਾਰ ਨਾਲ ਪੰਜਾਬ ਡੁੱਜ ਰਿਹਾ ਤੇ ਉਦੋਂ ਇਹ ਬੇਸਿਕਲੀ ਅਸਲੀ ਗੱਲ ਹੈ ਨਰੇਟਿਵ ਚੇਂਜ ਕਰਨਾ ਚਾਹੁੰਦੇ ਆ ਹੋਰ ਇਹਨਾਂ ਦੇ ਕੋਲ ਪੱਲੇ ਲੰਮਾ ਚੋੜਾ ਕੁਝ ਹੈ ਜੀ ਸਰ ਜੀ ਤਾਂ ਮੁੱਖ ਮੰਤਰੀ ਕਹਿੰਦੇ ਸੀ ਮੈਂ ਤਾਂ ਰੇਟੀਆਂ ਛੱਡਾਂ ਜੋ ਪਹਿਲੇ ਕੱਢੀ ਆਉਂਗਾ ਰੇਟ ਮਾਫੀਆ ਨੂੰ ਖਤਮ ਕਰਕੇ ਪਹਿਲੇ ਕੱਢੀ ਆਉਂਗਾ ਪਰ ਐ ਲੱਗਦਾ ਕਿ ਉਹ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਫਾਇਨੈਂਸ ਹੈਗਾ ਉਹ ਵੀ ਆ ਹੁਣ ਬੇਸਿਕਲੀ ਰੰਗਲਾ ਪੰਜਾਬ ਕੀ ਆ ਰੰਗਲੇ ਪੰਜਾਬ ਦਾ ਅਕਾਊਂਟ ਕੀ ਆ ਤਾਂ ਕਿ ਕਿਤੇ ਆਡਿਟ ਨਹੀਂ ਹੋਵੇ ਕਿਤੇ ਕੋਈ ਇਹੋ ਜੀ ਗੱਲ ਹੀ ਨਾ ਹੋਵੇ ਜਿੱਥੇ ਪੁੱਛਿਆ ਜਾ ਸਕੇ ਕਿ ਭਾਈ ਪੈਸੇ ਕਿੱਥੋਂ ਆਏ ਆ ਐਂਡ ਇਹ ਪਿਓਰਲੀ ਪੋਲੀਟੀਕਲੀ ਮਿਸਯੂਜ਼ ਹੋਣ ਵਾਲਾ ਪੰਡਾ ਹੈ ਤੇ ਮੈਂ ਤਾਂ ਸਭ ਨੂੰ ਇਹ ਗੁਜ਼ਾਰਿਸ਼ ਕਰੂੰਗਾ ਜੇ ਦੇਣਾ ਤਾਂ ਸੀਐਮ ਰੀਲੀਫ ਫੰਡ ਚ ਦਿਓ ਤਾਂ ਕਿ ਕਿਤੇ ਕੰਮ ਸੇ ਕੰਮ ਅਕਾਉਂਟੇਬਿਲਟੀ ਦਾ ਹੋਵੇ 3 ਮਿੰਟ ਸੀ ਇਹਦਾ ਸੋਪੀ ਪੀ ਪੰਜਾਬ ਦੇ ਸਿੱਧੀ ਜੀ ਰਹਿ ਸ਼ੁਰੂ ਤੋਂ ਕੋ ਹੈਂਡਲ ਹੋ ਰਿਆ ਹੈ ਫਾਈਨੈਂਸ ਪੰਜਾਬ ਦਾ ਇਸੇ ਸਿੱਧੀ ਜੀ ਰਹਿ ਤੁਸੀਂ ਤਾਂ ਮੰਤਰੀ ਰਹੇ ਨਹੀਂ ਨਹੀਂ ਪੰਜਾਬ ਦਾ ਫਾਈਨੈਂਸ ਕਿਉਂਕਿ ਇਹ ਇਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ 20000 ਕਰੋੜ ਰੁਪਇਆ ਤਾਂ ਸੀ ਰੇਤਾ ਚੋਂ ਲੈ ਆਉਣਾ ਤੇ ਰੇਤਾ ਚੋਂ ਆਲਟੀਮੇਟਲੀ ਹੁਣ ਆ ਜਿਹੜੀ ਆ ਜਿਹੜੀ ਖਾਸ ਕਰਕੇ ਆ ਆਫਤ ਆਈ ਆ ਇਹ ਇੱਕ ਰੀਜਨ ਮਾਈਨਿੰਗ ਦਾ ਵੀ ਹੈਗਾ ਕਿ ਮਾਈਨਿੰਗ ਬਹੁਤ ਲੰਬੇ ਚੌੜੇ ਸਕੇਲ ਤੇ ਹੋਈ ਆ ਇਸ ਕਰਕੇ ਵੀ ਦਰਿਆਵਾਂ ਨੂੰ ਢਾ ਲੱਗੀ ਆ ਮੇਰੇ ਤਾਂ ਜਿਹੜੀ ਬਈਆਂ ਤੁਸੀਂ ਤਾਂ ਮੇਰੇ ਨਾਲ ਇੱਕ ਵਾਰੀ ਜਾ ਕੇ ਵੀ ਦੇਖਿਆ ਸੀ ਔਰ ਜਦੋਂ ਉਹ ਪਾਣੀ ਜਿਹੜਾ ਖੇਤਾਂ ਵੱਲੋਂ ਟੁੱਟ ਗਿਆ ਮੁੜ ਕੇ ਉਹ ਬਈ ਦੇ ਵਿੱਚ ਅੱਗੇ ਤੁਰਿਆ ਹੀ ਨਹੀਂ ਦੇਖੋ ਇਹ ਸੁਪਰੀਮ ਕੋਰਟ ਦੀ ਬਹੁਤ ਵਧੀਆ ਜੱਜਮੈਂਟ ਹੈ ਜਿਹਦੇ ਵਿੱਚ ਆ ਆਨੰਦ ਮੈ ਰਿਜੈਕਟ ਜਿਹੜਾ ਆ ਇਹ ਬੇਸਿਕਲੀ ਸਰਦਾਰ ਮਨਮੋਹ ਸਿੰਘ ਦੀ ਜਦੋਂ ਸਰਕਾਰ ਸੀ ਉਦੋਂ ਪ੍ਰਾਈਮ ਮਿਨਿਸਟਰ ਸੀ 2012 ਦੇ ਵਿੱਚ ਇਹ ਉਦੋਂ ਅਮੈਂਡਮੈਂਟ ਹੋ ਕੇ ਪਾਸ ਹੋਇਆ ਸੀ ਵੈਸੇ 1909 ਦਾ ਇਹ ਜਿਹੜਾ ਕਾਨੂੰਨ ਹੈਗਾ ਔਰ ਲੇਕਿਨ ਉਹਦੀ ਇੰਪਲੀਮੈਂਟੇਸ਼ਨ ਉਦੋਂ ਨਹੀਂ ਹੋ ਸਕੀ ਸੀ ਔਰ ਮੈਂ ਸੁਪਰੀਮ ਕੋਰਟ ਦੀ ਇਹ ਜਿਹੜੀ ਜੱਜਮੈਂਟ ਹੈ ਕਿਉਂਕਿ ਇਹੀ ਜਿਹੜਾ ਆ ਬਹੁਤ ਲੌਂਗ ਸਟੈਂਡਿੰਗ ਸਾਡੀ ਡਿਮਾਂਡ ਸੀਗੀ ਔਰ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀ ਸਿੱਖ ਕਮਿਊਨਿਟੀ ਆ ਉਹਦਾ ਜਿਹੜਾ ਆਨੰਦ ਮੈਰਿਜ ਐਕਟ ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਵੀ ਇੰਪਲੀਮੈਂਟਮੈਂਟ ਹੋਊਗਾ ਔਰ ਉਹਦੇ ਵਿੱਚ ਜਿਹੜੀਆਂ ਬਹੁਤ ਇਹੋ ਜਿਹੀਆਂ ਚੀਜ਼ਾਂ ਸੀ ਇੰਬਿਗਿਉਇਟੀ ਸੀਗੀਆਂ ਉਹ ਹੌਲੀ-ਹੌਲੀ ਦੂਰ ਹੋ ਜਾਣਗੀਆਂ ਔਰ ਸਾਡੇ ਜਿਹੜੇ ਸਿੱਖ ਸਮੁਦਾਏ ਦੇ ਲੋਕ ਆ ਉਹਨਾਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਸੁਪਰੀਮ ਕੋਰਟ ਨੇ ਦਿੱਤੀ ਆ ਮੈਂ ਇਸ ਡਿਸੀਜਨ ਦਾ ਵੈਲਕਮ ਕਰਦੇ ਆ। ਅਮਨ ਜੀ ਸਾਹਿਬ ਮੇਸ਼ਰ ਨਿਰਚਰਤੀ ਕਲਾ ਉਸ ਦੇ ਬਾਰੇ ਥੋੜੀ ਜਿਹੀ ਕਰਦੇ। ਦੇਖੋ ਆ ਇਹ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਵੀ ਜਿਹੜਾ ਕੁਦਰਤੀ ਆਫਤਾ ਨਾਲ ਲੜੱਟਣ ਲਈ ਇੱਕ ਸਿਸਟਮ ਕ੍ਰੀਏਟ ਹੋਇਆ ਹੈ ਦੇਸ਼ ਦੇ ਵਿੱਚ। ਆ ਲੇਕਿਨ ਇਹ ਸਿਸਟਮ ਤੋੜਿਆ ਕਿਨੇ ਇਹ ਬੀਜੇਪੀ ਨੇ ਜਦੋਂ ਆ ਖਾਸ ਕਰਕੇ ਕੋਵਿਡ ਦਾ ਸਮਾਂ ਸੀ। ਉਹਨਾਂ ਨੇ ਇੱਕ ਪੀਐਮ ਕੇਅਰ ਫੰਡ ਬਣਾਇਆ ਸੀ। ਔਰ ਪੀਐਮ ਕੇਅਰ ਫੰਡ ਇਹੋ ਜਿਹਾ ਬਣਾਇਆ ਸੀ ਜਿਹਦੇ ਵਿੱਚ ਆਰਟੀਆਈ ਐਕਟ ਦੇ ਵਿੱਚੋਂ ਦਾਇਰੇ ਤੋਂ ਬਾਹਰ ਸੀ ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲ ਸਕਦੀ ਸੀ ਉਹ ਬੇਸਿਕਲੀ ਬੀਜੇਪੀ ਦਾ ਮਿਸਯੂਜ਼ ਕਰਨ ਵਾਲਾ ਫੰਡ ਸੀ ਔਰ ਉਦੋਂ ਕੇਜਰੀਵਾਲ ਨੇ ਉਸ ਗੱਲ ਤੇ ਓਬਜੈਕਸ਼ਨ ਕੀਤਾ ਸੀ ਕਿ ਇਹ ਜਿਹੜਾ ਪੀਐਮ ਕੇਅਰ ਫੰਡ ਹੈ ਇਹ ਪਿਓਰਲੀ ਪੋਲੀਟੀਕਲ ਠੱਗੀ ਆ ਬੀਜੇਪੀ ਦੀ ਤੇ ਲੇਕਿਨ ਉਹੀ ਕੇਜਰੀਵਾਲ ਨੇ ਕਿਉਂਕਿ 3 ਸੈਪਟੈਂਬਰ ਨੂੰ ਭਗਵੰਤ ਮਾਨ ਜੀ ਨੇ ਕਿਹਾ ਵੀ ਲੋਕੀ ਜਿਹੜਾ ਆ ਇਹਦੇ ਵਿੱਚ ਜਿਹੜਾ ਸੀਐਮ ਰੀਲੀਫ ਫੰਡ ਆ ਉਹਦੇ ਵਿੱਚ ਪੈਸੇ ਦੇਣ ਤਾਂ ਕਿ ਪੰਜਾਬ ਨੂੰ ਦੁਬਾਰਾ ਰੀਸਟੈਬਲਿਸ਼ ਕੀਤਾ ਜਾਵੇ ਲੇਕਿਨ 25 ਦਿਨਾਂ ਬਾਅਦ ਇਹਨਾਂ ਨੇ ਇਹਨਾਂ ਰੰਗੜਾ ਪੰਜਾਬ ਦਾ ਨਾਮ ਦਿੱਤਾ ਜਿਹਦੇ ਵਿੱਚ ਉਹੀ ਸੇਮ ਪੈਟਰਨ ਤੇ ਉਹ ਸੇਮ ਕੈਟਾਗਰੀ ਦੇ ਵਿੱਚ ਇਹ ਜਿਹੜਾ ਆ ਸੀਐਮ ਰੀਲੀਫ ਫੰਡ ਦੇ ਵਿੱਚ ਨਾ ਪੈਸੇ ਦੇ ਕੇ ਇਹਨਾਂ ਨੇ ਉਹ ਰੰਗੜੇ ਪੰਜਾਬ ਦੇ ਵਿੱਚ ਪੈਸੇ ਮੰਗਣ ਡਿਆ ਉਹਦੇ ਵਿੱਚ ਅਸਲੀ ਗੱਲ ਹੈ ਉਹਦਾ ਕੋਈ ਹਿਸਾਬ ਨਹੀਂ ਹੋਣਾ ਉਹਦਾ ਕੋਈ ਆਰਟੀਆਈ ਜਿਹੜੀ ਆ ਐਕਟ ਦੇ ਵਿੱਚ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਣੀ ਮੈਂ ਨਹੀਂ ਕਹਿੰਦਾ ਪੰਜਾਬੀ ਜਿਹੜੇ ਆ ਬੜੇ ਦਿਲ ਖੋਲ ਕੇ ਦਾਨ ਦਿੰਦੇ ਆ ਬਟ ਐਟ ਦਾ ਸੇਮ ਟਾਈਮ ਜਦੋਂ ਮਿਸਯੂਜ਼ ਹੋਊਗਾ ਪੈਸਿਆਂ ਦਾ ਤੇ ਮੈਨੂੰ ਲੱਗਦਾ ਕੋਈ ਪੁੱਛਣ ਵਾਲਾ ਨਹੀਂ ਹੋਊਗਾ ਇਹ ਪੋਲਿਟਿਕਲ ਬਿਲਕੁਲ ਇੱਕ ਇਹੋ ਜਿਹਾ ਹਾਲਾਤ ਹੈ ਗਿਆ ਲੇਕਿਨ ਉਹਦੇ ਵਿੱਚ ਵੀ ਇਹ ਬਿਲਕੁਲ ਠੱਗੀ ਮਾਰਨੀ ਚਾਹੁੰਦੀ ਆ ਆਮ ਆਦਮੀ ਪਾਰਟੀ ਸੋ ਮੇਰੀਆਂ ਮੇਰੀਆਂ ਜੰਨੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਐਨ ਆਰ ਆਈਜ਼ ਨੂੰ ਮੈਂ ਕਹਿੰਨਾ ਵੀ ਅਪੀਲ ਹੈ ਅੱਬ ਤਾਂ ਉਹ ਸਿੱਧੇ ਆਪਣੇ ਪਿੰਡਾਂ ਨਾਲ ਕੰਟੈਕਟ ਕਰਨ ਜਿੱਥੇ-ਜਿੱਥੇ ਵੀ ਜਿਹੜੀ-ਜਿਹੜੀ ਸਮੱਸਿਆ ਹੈਗੀ ਆ ਇਹ ਕੋਈ ਜਾ ਵਿਧੀਬੱਧ ਤਰੀਕਾ ਹੋਵੇ ਵੀ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ ਲੇਕਿਨ ਆ ਜਿਹੜਾ ਰੰਗਲੇ ਪੰਜਾਬ ਦਾ ਇਹ ਨਹੀਂ ਆ ਸਾਰਾ ਕੁਝ ਅਕਾਊਂਟ ਦਿੱਤਾ ਆ ਇਹਦੇ ਵਿੱਚ ਇੱਕ ਪੈਸਾ ਨਾ ਜਮ੍ਹਾਂ ਕਰਾਓ ਇਹ ਬਿਲਕੁਲ ਪਿਓਰਲੀ ਠੱਗੀ ਆ ਆਮ ਆਦਮੀ ਪਾਰਟੀ ਦੀ ਇਹ ਪੋਲਿਟੀਕਲ ਮਿਸਯੂਜ਼ ਹੋਊਗਾ ਔਰ ਕਾਂਗਰਸ ਇਹਨੂੰ ਬਿਲਕੁਲ ਆਬਜੈਕਟ ਕਰੂਗੀ ਔਰ ਅਸੀਂ ਆਬਜੈਕਟ ਕਰਦੇ ਆਂ ਔਰ ਦੂਸਰੀ ਗੱਲ ਇਹ ਆ ਕਿ ਜੇ ਕਿਸੇ ਨੇ ਦੇਣਾ ਜੇ ਕਿਸੇ ਨੇ ਦੇਣਾ ਉਹ ਜਿਹੜਾ ਸੀਐਮ ਰੀਲੀਫ ਫੰਡ ਆ ਜਿਹਦੀ ਆਡਿਟਿੰਗ ਵੀ ਕੱਲ ਨੂੰ ਹੋਊਗੀ ਉਹਦੇ ਬੇਸਿਕਲੀ ਪੈਰਾਮੀਟਰਸ ਰੱਖੇ ਹੋਏ ਆ ਵੀ ਤਾਂ ਕਿ ਲੋਕਾਂ ਨੂੰ ਜਿਹੜਾ ਲੋਕਾਂ ਦੁਆਰਾ ਦਿੱਤਾ ਹੋਇਆ ਪੈਸਾ ਉਹ ਜਿਹੜਾ ਪਤਾ ਤਾਂ ਲੱਗ ਸਕਦਾ ਵੀ ਇਹ ਕਿੱਥੇ ਲੱਗਾ ਆਦਰਵਾਇਜ਼ ਲੋਕੀ ਤਾਂ ਸ਼ਰਦਾ ਨਾਲ ਲੋਕੀ ਦਸਵੰਧ ਕੱਢਦੇ ਆ ਲੇਕਿਨ ਬਦਕਿਸਮਤੀ ਇਹ ਆ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਐਨਆਰਆਈਜ਼ ਨਾਲ ਬਹੁਤ ਥਗੀਆਂ ਮਾਰੀਆਂ ਪਹਿਲਾਂ ਵੀ ਜਦੋਂ ਕਿਸੇ ਨੇ ਇਹਨਾਂ ਨੂੰ ਸਾਹ ਪੁੱਛਿਆ ਕਿਸੇ ਨੇ ਦਿੱਤਾ ਨਹੀਂ ਹੈ ਇਹ ਕਹਿੰਦੇ ਸੀ ਅਸੀਂ ਬੜੀ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਆਂ ਲੇਕਿਨ ਅੱਜ 25 ਦਿਨਾਂ ਬਾਅਦ ਉਹੀ ਕੰਮ ਜਿਹੜਾ ਪੀਐਮ ਕੇਅਰ ਫੰਡ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਉਹਦੇ ਵਿੱਚ ਵੀ ਜਿੰਨੇ ਬਿਜ਼ਨਸ ਹਾਊਸਸੇ ਆ ਉਹਨਾਂ ਦੀਆਂ ਬਾਹਾਂ ਮਰੂੜੀਆਂ ਹੁਣ ਵੀ ਜਿਹੜੀਆਂ ਡਿਊਟੀਆਂ ਤੇਜਰੀਵਾਲ ਨੇ ਲਾਈਆਂ ਜਿਹਦੇ ਵਿੱਚ ਮਿਨਿਸਟਰਜ਼ ਨੂੰ ਐਮਐਲਏਜ਼ ਨੂੰ ਕਿਹਾ ਕਿ ਐਨਆਰਆਈਜ਼ ਆਪਣੇ ਆਪਣੇ ਹਲਕੇ ਦੇ ਲੱਭੋ ਤੇ ਲੋਕਾਂ ਕੋਲੋਂ ਜਾਂ ਇੰਡਸਟਰੀਅਲਿਸਟ ਕੋਲੋਂ ਫੰਡ ਲਓ ਪਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਕਿ ਜੇ ਦੇਣਾ ਤਸੀਮ ਰਲੀਫ ਫੰਡ ਦੇ ਵਿੱਚ ਦੇ ਦਿਓ ਆਦਰਵਾਇਜ਼ ਆਪ ਪਿੰਡਾਂ ਚ ਅਪਰੋਚ ਕਰਕੇ ਤੇ ਕੋਈ ਚੰਗੀ ਸਰਸਤਾ ਜਿਹੜੀ ਆ ਜਿਨ੍ਹਾਂ ਦਾ ਲੋਕਾਂ ਨੂੰ ਇਤਬਾਰ ਹੈ ਉਹਦੇ ਥਰੂ ਜੇ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਆ ਤੇ ਪੰਜਾਬ ਦੀ ਮਦਦ ਕਰੋ ਅਮਰ ਸਿੰਘ ਰਾਜਾ ਪੜੇਗਾ ਆ ਜਿਹੜੇ ਨੇ ਸੁਖपाल ਖੈਰਾ ਜੀ ਸਾਡੇ ਨੂੰ ਵੀ ਮਿਲਨੇ ਨੇ ਉਹਨਾਂ ਕਹਿੰਦੇ ਕਿ ਮੈਂ ਤੇ ਪੂਰੀ ਕਾਂਗਰਸ ਸੁਖपाल ਸਿੰਘ ਖੈਰਾ ਦੇ ਨਾਮ ਫੋਰ ਦਾ ਕੀ ਸਟੈਂਡਰਡ ਮੈਂ ਤਾਂ ਕੱਲ ਹੀ ਸਭ ਤੋਂ ਪਹਿਲਾਂ ਹੀ ਟਵੀਟ ਕਰ ਦਿੱਤਾ ਸੀ ਕਿ ਹਾਂ ਵੀ ਇਹ ਬਿਲਕੁਲ ਮੈਂ ਡਾਟਾ ਪੋਲਿਟਿਕਸ ਕਰਦੇ ਹੈਗੇ ਆ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਇਹੋ ਜਿਹਾ ਕੰਮ ਕਰਨੇ ਚਾਹੀਦੇ ਆ ਉਦੋਂ ਤਾਂ ਹੜਾਂ ਦੀ ਮਾਰਨਾ ਪੰਜਾਬ ਜੂਜ ਰਿਹਾ ਤੇ ਉਧਰੋਂ ਇਹ ਬੇਸਿਕਲੀ ਅਸਲੀ ਗੱਲ ਹੈ ਨਰੇਟਿਵ ਚੇਂਜ ਕਰਨਾ ਚਾਹੁੰਦੇ ਆ ਹੋਰ ਇਹਨਾਂ ਦੇ ਕੋਲ ਪੱਲੇ ਲੰਮਾ ਚੋੜਾ ਕੁਝ ਹੈ ਸੈਮਿੰਦਰ ਸਾਹਿਬ ਕਾਉਂਨ ਜੇਤਾ ਮੰਤਰੀ ਕਹਿੰਦੇ ਸੀ ਮੈਂ ਤਾਂ ਰੇਟੀਆਂ ਛੱਡਾਂ ਜੋ ਪਹਿਲੇ ਕੱਢ ਲਿਆਉਂਗਾ ਰੇਟ ਮਾਫੀਆਂ ਨੂੰ ਸਭ ਕਰਕੇ ਪਹਿਲੇ ਕੱਢ ਲਿਆਉਂਗਾ ਪਰ ਐ ਲੱਗਦਾ ਕਿ ਉਹ ਤਾਂ ਆਮ ਆਦਮੀ ਪਾਰਟੀ ਦਾ ਜਿਹੜ ਆ ਹੁਣ ਬੇਸਿਕਲੀ ਰੰਗਲਾ ਪੰਜਾਬ ਕੀ ਆ ਰੰਗਲੇ ਪੰਜਾਬ ਦਾ ਅਕਾਊਂਟ ਕੀ ਆ ਤਾਂ ਕਿ ਕਿਤੇ ਆਡਿਟੀ ਨਾ ਹੋਵੇ ਕਿਤੇ ਕੋਈ ਇਹੋ ਜੀ ਗੱਲ ਹੀ ਨਾ ਹੋਵੇ ਜਿੱਥੇ ਪੁੱਛਿਆ ਜਾ ਸਕੇ ਕਿ ਭਾਈ ਪੈਸੇ ਕਿੱਥੋਂ ਆਏ ਆ ਐਂਡ ਇਹ ਪਿਓਰਲੀ ਪੋਲੀਟੀਕਲੀ ਮਿਸਯੂਜ਼ ਹੋਣ ਵਾਲਾ ਫੰਡ ਹੈ ਤੇ ਮੈਂ ਤਾਂ ਸਭ ਨੂੰ ਇਹ ਗੁਜ਼ਾਰਿਸ਼ ਕਰੂੰਗਾ ਜੇ ਦੇਣਾ ਤਾਂ ਸੀਐਮ ਰੀਲੀਫ ਫੰਡ ਚ ਦਿਓ ਤਾਂ ਕਿ ਕਿਤੇ ਕੰਮ ਸੇ ਕੰਮ ਅਕਾਉਂਟੇਬਿਲਟੀ ਦਾ ਹੋਵੇ ਜੀ ਜਿੰਮੇਟ ਸੀ ਇਹ ਜੋ ਸੋਚੀ ਕਿ ਪੰਜਾਬ ਇਸ ਸਿੱਧੀਂ ਹੀ ਰਿਹਾ ਸ਼ੁਰੂ ਤੋਂ ਕੋ ਹੈਂਡਲੋਵ ਰਿਹਾ ਹੈ ਫਾਈਨੈਂਸ ਪੰਜਾਬ ਦਾ ਇਸੇ ਸਿੱਧੀਂ ਹੀ ਕਿਹਾ ਤੁਸੀਂ ਤਾਂ ਮੰਤਰੀ ਰਹੇ ਨਹੀਂ ਨਹੀਂ ਪੰਜਾਬ ਦਾ ਫਾਈਨੈਂਸ ਕਿਉਂਕਿ ਇਹ ਇਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ 20000 ਕਰੋੜ ਰੁਪਇਆ ਤਾਂ ਅਸੀਂ ਰੇਤਾ ਚੋਂ ਲੈ ਆਉਣਾ ਤੇ ਰੇਤਾ ਚੋਂ ਆਲਟੀਮੇਟਲੀ ਹੁਣ ਆ ਜਿਹੜੀ ਆ ਜਿਹੜੀ ਖਾਸ ਕਰਕੇ ਆ ਆਫਤ ਆਈ ਆ ਇਹ ਇੱਕ ਰੀਜਨ ਮਾਈਨਿੰਗ ਦਾ ਵੀ ਹੈਗਾ ਕਿ ਮਾਈਨਿੰਗ ਬਹੁਤ ਲੰਬੇ ਚੌੜੇ ਸਕੀਰ ਤੇ ਹੋਈ ਆ ਇਸ ਕਰਕੇ ਵੀ ਦਰਿਆਵਾਂ ਨੂੰ ਢਾ ਲੱਗੀ ਆ ਮੇਰੇ ਤਾਂ ਜਿਹੜੀ ਬਈਆਂ ਤੁਸੀਂ ਤਾਂ ਮੇਰੇ ਨਾਲ ਇੱਕ ਵਾਰੀ ਜਾ ਕੇ ਵੀ ਦੇਖਿਆ ਸੀ ਔਰ ਜਦੋਂ ਉਹ ਪਾਣੀ ਜਿਹੜਾ ਖੇਤਾਂ ਵੱਲੋਂ ਟੁੱਟ ਗਿਆ ਮੁੜ ਕੇ ਉਹ ਬਈ ਦੇ ਵਿੱਚ ਅੱਕੇ ਤੁਰਿਆ ਹੀ ਨਹੀਂ